ਕਫ, ਬਲਗ਼ਮ ਜਾਂ ਫਿਰ ਵਾਰ-ਵਾਰ ਖੰਘ ਆਉਣਾ ਅਤੇ ਜਾਂ ਫਿਰ ਛਾਤੀ ਦੇ ਵਿੱਚ ਜਕੜਨ ਹੋਣਾ, ਤਾਂ ਦੋ ਵਾਰ ਲਵੋ ਇਸ ਨੂੰ। ਹੈਲੋ ਦੋਸਤੋ ਦੋਸਤੋ ਅੱਜ ਦਾ ਇਹ ਉਪਾਅ ਇੱਕ ਅਜਿਹਾ ਨੁਸਖਾ ਹੈ ਜੋ ਛਾਤੀ ਦੇ ਵਿੱਚ ਕਫ ਅਤੇ ਜੰਮੀ ਹੋਈ ਬਲਗ਼ਮ ਨੂੰ ਤੁਹਾਡੇ ਸਰੀਰ ਦੇ ਵਿੱਚੋਂ ਬਾਹਰ ਕੱਢੇਗਾ। ਜੇਕਰ ਦੋਸਤੋ ਤੁਹਾਡੀ ਛਾਤੀ ਦੇ ਵਿੱਚ ਕਫ ਜੰਮਿਆ ਹੋਇਆ ਹੈ, ਤੁਹਾਡੀ ਛਾਤੀ ਦੇ ਵਿੱਚ ਜਕੜਨ ਹੈ ਤੇ ਤੁਸੀਂ ਵਾਰ-ਵਾਰ ਖੰਘਦੇ ਹੋ ਤਾਂ ਕਿ ਛਾਤੀ ਦੇ ਵਿੱਚ ਜੰਮੀ ਹੋਈ ਕਫ, ਬਲਗ਼ਮ ਬਾਹਰ ਆ ਜਾਵੇ, ਤਾਂ ਦੋਸਤੋ ਅੱਜ ਅਸੀਂ ਤੁਹਾਡੇ ਲਈ ਇੱਕ ਅਜਿਹਾ ਹੀ ਉਪਾਅ ਲੈ ਕੇ ਆਏ ਹਾਂ ਜੋ ਤੁਹਾਡੀ ਛਾਤੀ ਦੀ ਜਕੜਨ ਨੂੰ ਪੂਰੀ ਤਰ੍ਹਾਂ ਨਾਲ ਠੀਕ ਕਰੇਗਾ। ਕਫ, ਬਲਗ਼ਮ ਅਤੇ ਖੰਘ ਜਿਹੀ ਸਮੱਸਿਆ ਇਸ ਨਾਲ ਪੂਰੀ ਤਰ੍ਹਾਂ ਠੀਕ ਹੋਵੇਗੀ। ਇਸ ਘਰੇਲੂ ਉਪਾਅ ਨੂੰ ਦੋ ਤੋਂ ਤਿੰਨ ਵਾਰ ਇਸਤੇਮਾਲ ਕਰਨ ਦੇ ਨਾਲ ਹੀ ਤੁਹਾਡੀ ਛਾਤੀ ਦੇ ਵਿੱਚ ਜੋ ਜਕੜਨ ਮਹਿਸੂਸ ਹੁੰਦੀ ਸੀ, ਉਹ ਠੀਕ ਹੋ ਜਾਵੇਗੀ। ਤੁਸੀਂ ਖੁੱਲ੍ਹ ਕੇ ਸਾਹ ਲੈ ਸਕੋਗੇ। ਤਾਂ ਆਜੋ ਅਸੀਂ ਦੇਖਦੇ ਹਾਂ ਕਿ ਇਸ ਨੂੰ ਕਿਵੇਂ ਬਣਾਉਣਾ ਹੈ। ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਆਪਣੇ ਘਰੋਂ ਇੱਕ ਅਦਰਕ ਦਾ ਪੀਸ ਲਵਾਂਗੇ। ਦੋਸਤੋ, ਚਾਹੇ ਖੰਘ ਹੋਵੇ, ਕਫ ਹੋਵੇ, ਫਲੂ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਲਡ ਹੋਇਆ ਹੋਵੇ, ਉਸ ਨੂੰ ਠੀਕ ਕਰਨ ਦੇ ਲਈ ਅਦਰਕ ਬਹੁਤ ਹੀ ਫਾਇਦੇਮੰਦ ਹੈ। ਇਹ ਘਰ ਦੇ ਵਿੱਚ ਪਈਆਂ ਕੁਝ ਅਜਿਹੀਆਂ ਚੀਜ਼ਾਂ ਦੇ ਵਿੱਚੋਂ ਹੈ ਜੋ ਆਯੁਰਵੈਦਿਕ ਤਰੀਕੇ ਦੇ ਨਾਲ ਸਾਡੀ ਖੰਘ ਨੂੰ ਠੀਕ ਕਰਦਾ ਹੈ। ਤੁਸੀਂ ਇੱਥੇ ਅਦਰਕ ਲੈਣਾ ਹੈ ਅਤੇ ਇਸ ਦੇ ਨਾਲ ਅਸੀਂ ਇੱਥੇ ਲਵਾਂਗੇ ਇਹ ਲੌਂਗ। ਲੌਂਗ ਦੇ ਵਿੱਚ ਪਾਏ ਜਾਣ ਵਾਲੇ ਐਂਟੀ ਇਨਫਲੇਮੇਟਰੀ ਕੰਪਾਊਂਡਸ ਸਾਨੂੰ ਖੰਘ ਅਤੇ ਕਫ ਹੋਣ ਦੇ ਨਾਲ ਨਾਲ ਜਿਨ੍ਹਾਂ ਲੋਕਾਂ ਦਾ ਗਲਾ ਭਾਰੀ ਰਹਿੰਦਾ ਹੈ, ਗਲੇ ਦੇ ਵਿੱਚ ਦਰਦ ਹੁੰਦਾ ਹੈ, ਉਹਨਾਂ ਦੇ ਲਈ ਲੌਂਗ ਦੋਸਤੋ ਕਾਫੀ ਫਾਇਦੇਮੰਦ ਹਨ। ਲੌਂਗ ਤੁਹਾਨੂੰ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਣਗੇ। ਅਕਸਰ ਇਸ ਦਾ ਇਸਤੇਮਾਲ ਲੋਕ ਚਾਹ ਦੇ ਵਿੱਚ ਵੀ ਕਰਦੇ ਹਨ, ਜਿਸ ਨਾਲ ਸਾਡਾ ਗਲਾ ਸਾਫ਼ ਰਹਿੰਦਾ ਹੈ। ਲੌਂਗ ਤੁਸੀਂ ਇਸ ਤਰ੍ਹਾਂ ਦੇ ਲੈਣੇ ਹਨ। ਲੌਂਗ ਤੁਸੀਂ ਟੁੱਟੇ ਹੋਏ ਨਹੀਂ ਲੈਣੇ, ਤੁਸੀਂ ਇਸ ਤਰ੍ਹਾਂ ਦੇ ਲੌਂਗ ਲੈਣੇ ਹਨ ਜਿਸ ਤਰ੍ਹਾਂ ਇਸ ਫੋਟੋ ਦੇ ਵਿੱਚ ਦੇਖ ਰਹੇ ਹੋ। ਤੁਸੀਂ ਇੱਥੇ ਪੰਜ ਸਾਬਤ ਲੌਂਗ ਲੈ ਲਵੋ ਅਤੇ ਦਸ ਗ੍ਰਾਮ ਦੇ ਬਰਾਬਰ ਤੁਸੀਂ ਅਦਰਕ ਲੈਣਾ ਹੈ। ਤੁਸੀਂ ਅਦਰਕ ਨੂੰ ਛਿੱਲਣਾ ਨਹੀਂ ਹੈ। ਇਸ ਨੂੰ ਬਣਾਉਣ ਤੋਂ ਪਹਿਲਾਂ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਕੁੱਟ ਲੈਣਾ ਹੈ। ਤੁਸੀਂ ਹਮਾਮ ਦਸਤੇ ਦੀ ਮਦਦ ਨਾਲ ਇਸ ਨੂੰ ਕੁੱਟਣਾ ਹੈ। ਜੇਕਰ ਤੁਹਾਡੇ ਕੋਲ ਹਮਾਮ ਦਸਤਾ ਨਹੀਂ ਹੈ ਤਾਂ ਤੁਸੀਂ ਇਸ ਨੂੰ ਵੇਲਣੇ ਦੀ ਮਦਦ ਨਾਲ ਇੱਕ ਕੌਲੀ ਵਿੱਚ ਪਾ ਕੇ ਵੀ ਕੁੱਟ ਸਕਦੇ ਹੋ। ਤੁਸੀਂ ਇਸ ਨੂੰ ਹਲਕਾ ਜਿਹਾ ਕੁੱਟ ਲਵੋ ਅਤੇ ਇੱਕ ਗਲਾਸ ਦੇ ਵਿੱਚ ਤਾਜ਼ਾ ਦੁੱਧ ਲੈ ਲਵੋ। ਇਸ ਦੁੱਧ ਦੇ ਵਿੱਚ ਅਸੀਂ ਕੁੱਟੇ ਹੋਏ ਅਦਰਕ ਅਤੇ ਲੌਂਗ ਨੂੰ ਮਿਲਾ ਲਵਾਂਗੇ ਅਤੇ ਇਸ ਤੋਂ ਬਾਅਦ ਤੁਸੀਂ ਇਸ ਨੂੰ ਚਮਚ ਦੇ ਨਾਲ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵੋ। ਹੁਣ ਤੁਸੀਂ ਇਸ ਦੁੱਧ ਨੂੰ ਘੱਟ ਅੱਗ ਉੱਤੇ ਗਰਮ ਕਰਨਾ ਹੈ। ਜਿਵੇਂ ਅਸੀਂ ਸਧਾਰਨ ਦੁੱਧ ਨੂੰ ਉਬਾਲਦੇ ਹਾਂ, ਤੁਸੀਂ ਇਸ ਨੂੰ ਉਸ ਤਰ੍ਹਾਂ ਉਬਾਲ ਕੇ ਗਰਮ ਕਰ ਲਵੋ। ਜਦੋਂ ਇਹ ਗਰਮ ਹੋ ਜਾਵੇ ਤਾਂ ਤੁਸੀਂ ਇਸ ਨੂੰ ਛਾਣ ਕੇ ਇੱਕ ਗਲਾਸ ਵਿੱਚ ਕੱਢ ਲਵੋ। ਛਾਣਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਦੁੱਧ ਦੇ ਵਿੱਚ ਅਦਰਕ ਅਤੇ ਲੌਂਗ ਦਾ ਰਸ ਆ ਚੁੱਕਿਆ ਹੈ। ਤੁਸੀਂ ਕੀ ਕਰਨਾ ਹੈ, ਜਦੋਂ ਇਹ ਦੁੱਧ ਹਲਕਾ ਗਰਮ ਹੋਵੇਗਾ ਤਾਂ ਅਸੀਂ ਮਿਠਾਸ ਦੇ ਲਈ ਇਸ ਦੇ ਵਿੱਚ ਸ਼ਹਿਦ ਨੂੰ ਪਾਵਾਂਗੇ। ਬਹੁਤ ਸਾਰੇ ਲੋਕ ਦੋਸਤੋ ਚੀਨੀ ਦਾ ਇਸਤੇਮਾਲ ਕਰਦੇ ਹਨ, ਲੇਕਿਨ ਅਸੀਂ ਇਸ ਉਪਾਅ ਦੇ ਵਿੱਚ ਸ਼ਹਿਦ ਨੂੰ ਮਿਲਾਵਾਂਗੇ ਕਿਉਂਕਿ ਇਹ ਸਾਡੇ ਗਲੇ ਦੇ ਲਈ ਚੰਗਾ ਹੁੰਦਾ ਹੈ, ਨਾਲ ਹੀ ਨਾਲ ਸਾਡੀ ਛਾਤੀ ਦੇ ਲਈ ਵੀ ਚੰਗਾ ਹੈ। ਤੁਸੀਂ ਇੱਕ ਚਮਚ ਦੇ ਬਰਾਬਰ ਸ਼ਹਿਦ ਇਸ ਦੇ ਵਿੱਚ ਪਾ ਲਵੋ ਅਤੇ ਇਸ ਨੂੰ ਮਿਕਸ ਕਰ ਲਵੋ। ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਦੀ ਸਮੱਸਿਆ ਹੈ, ਮਿੱਠਾ ਨਹੀਂ ਖਾ ਸਕਦੇ, ਤਾਂ ਉਹਨਾਂ ਨੇ ਇਸ ਦੇ ਵਿੱਚ ਸ਼ਹਿਦ ਨੂੰ ਨਹੀਂ ਪਾਉਣਾ ਹੈ। ਤੁਸੀਂ ਇਸ ਨੂੰ ਬਿਨਾਂ ਸ਼ਹਿਦ ਦੇ ਹੀ ਪੀਣਾ ਹੈ। ਤੁਸੀਂ ਇਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵੋ। ਤੁਹਾਡਾ ਇਹ ਉਪਾਅ ਤਿਆਰ ਹੋ ਗਿਆ ਹੈ। ਜਿਸ ਤਰ੍ਹਾਂ ਕਿ ਤੁਸੀਂ ਰਾਤ ਨੂੰ ਨਾਰਮਲ ਦੁੱਧ ਪੀਂਦੇ ਹੋ, ਉਸ ਦੀ ਜਗ੍ਹਾ ਤੇ ਤੁਸੀਂ ਇਸ ਦੁੱਧ ਨੂੰ ਪੀਵੋ, ਫਿਰ ਤੁਸੀਂ ਦੇਖਿਓ ਕਿ ਤੁਹਾਡੀ ਛਾਤੀ ਦੀ ਜਕੜਨ ਕਿਵੇਂ ਖੁੱਲ੍ਹਦੀ ਹੈ। ਇਸ ਦੇ ਕੁਝ ਦਿਨਾਂ ਦੇ ਇਸਤੇਮਾਲ ਦੇ ਨਾਲ ਹੀ ਤੁਸੀਂ ਦੇਖੋਗੇ ਕਿ ਜਦੋਂ ਤੁਸੀਂ ਖੰਘਦੇ ਸੀ ਤਾਂ ਜਿਹੜੀ ਖੜਖੜ ਦੀ ਆਵਾਜ਼ ਆਉਂਦੀ ਸੀ, ਛਾਤੀ ਦੇ ਵਿੱਚ ਜੰਮਿਆ ਹੋਇਆ ਕਫ ਅਤੇ ਬਲਗ਼ਮ ਇਸ ਦੇ ਨਾਲ ਪੂਰੀ ਤਰ੍ਹਾਂ ਨਾਲ ਠੀਕ ਹੋਵੇਗਾ। ਲੇਕਿਨ ਜਦੋਂ ਤੁਸੀਂ ਇਸ ਨੂੰ ਰਾਤ ਨੂੰ ਪੀਣਾ ਹੈ ਤਾਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਦੁੱਧ ਗਰਮ ਹੋਣਾ ਚਾਹੀਦਾ ਹੈ ਅਤੇ ਇਸ ਦੁੱਧ ਨੂੰ ਤੁਸੀਂ ਹੌਲੀ-ਹੌਲੀ ਘੁੱਟ-ਘੁੱਟ ਕਰਕੇ ਪੀਣਾ ਹੈ। ਰਾਤ ਨੂੰ ਸੌਣ ਤੋਂ ਲਗਭਗ ਇੱਕ ਘੰਟਾ ਪਹਿਲਾਂ ਤੁਸੀਂ ਇਸ ਦੁੱਧ ਨੂੰ ਪੀ ਲਵੋ ਅਤੇ ਫਿਰ ਦੇਖੋ ਤੁਹਾਡੀ ਛਾਤੀ ਸਾਫ਼ ਹੋਣਾ ਸ਼ੁਰੂ ਹੋ ਜਾਵੇਗੀ, ਬਲਗ਼ਮ ਦੀ ਸਮੱਸਿਆ ਠੀਕ ਹੋਵੇਗੀ, ਛਾਤੀ ਦੇ ਵਿੱਚ ਜੰਮਿਆ ਕਫ ਬਾਹਰ ਨਿਕਲੇਗਾ ਅਤੇ ਖੰਘ ਪੂਰੀ ਤਰ੍ਹਾਂ ਨਾਲ ਠੀਕ ਹੋਵੇਗੀ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ ਅਤੇ ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਜੇਕਰ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਵੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।